ਰਘਬੀਰ ਸਿੰਘ ਜਥੇਦਾਰ ਜੀ ਕਹਿ ਰਹੇ ਆ ਕਿ ਵੀ ਪਟਾਕੇ ਨਾ ਚਲਾਓ, ਐਤਕੀ ਘਿਓ ਦੇ ਦੀਵੇ ਬਾਲੋ।
ਘਿਓ ਦੇ ਦੀਵੇ ਬਾਲੋ, ਘਿਓ ਦੇ ਦੀਵੇ ਬਾਲੋ।
ਮਤਲਬ ਰਹਿਣਾ ਅਸੀਂ ਸਰੇ ਦੇ ਪਖੰਡੀ ਆ, ਕਰਨਾ ਅਸੀਂ ਪਖੰਡੀ ਆ, ਮਤਲਬ ਸ਼ਵਲ ਭਰ ਦੇਣੀ ਆ।
ਭਾਜੀ ਉਹ ਜੇ darbar sahib ਦਾ ਹੈੱਡ ਗ੍ਰੰਥੀ ਇਹ ਗੱਲ ਕਰ ਰਿਹਾ ਤੇ ਕੌਮ ਦੀ ਹਾਲਤ ਕੀ ਹੋਊਗੀ?
ਜਦੋਂ ਗੱਲ ਕਰਦੇ ਵੀ darbar sahib ਦੇ ਹੈੱਡ ਗ੍ਰੰਥੀ ਜਾਂ ਇਹਨਾਂ ਨੂੰ ਅਕਲ ਨਹੀਂ ਆ, ਇਹਨਾਂ ਦੀ ਗੁਰਮਤਿ ਇਹਨਾਂ ਦੇ ਪੱਲੇ ਨਹੀਂ ਆ, ਫਿਰ ਲੋਕਾਂ ਨੂੰ ਲੱਗਦੀਆਂ ਮਿਰਚਾਂ।
ਹਾਂ
ਉਹ ਤੁਸੀਂ ਹੈੱਡ ਗ੍ਰੰਥੀ ਬਾਰੇ ਇਹ ਕਹਿ ਰਹੇ ਵੀ ਭਾਈ ਉਹਨੂੰ ਅਕਲ ਨਹੀਂ ਆ, ਉਹਨੇ ਇੰਨੇ ਸਾਲ ਗੁਰਬਾਣੀ ਸਿਰਫ ਉਹ ਪੈਸੇ ਕਮਾਉਣ ਲਈ ਪੜ੍ਹੀ ਆ।
ਹਾਂ
ਜੇ ਉਹਨੇ ਗੁਰਬਾਣੀ ਸਮਝਣ ਲਈ, ਬੁੱਝਣ ਲਈ ਪੜ੍ਹੀ ਹੁੰਦੀ ਤੇ ਉਹ ਆਹ ਬਿਆਨ ਉਹਦਾ ਨਹੀਂ ਆਉਂਦਾ। ਉਹ ਕਹਿੰਦਾ ਭਾਈ ਅੱਜ ਦਾ ਦਿਨ ਜੇ ਦੀਵਾਲੀ ਮਨਾਉਣੀ, ਆਪਣੀ ਗੁਰਬਾਣੀ ਪੜ੍ਹੋ, ਸਮਝੋ, ਆਪਣਾ ਜੀਵਨ ਚੇਂਜ ਕਰੋ।
ਭਾਜੀ ਉਹ ਤਾਂ ਭਾਜੀ ਉਹ ਤਾਂ 10 ਲੱਖ ਰੁਪਈਏ ਕੋਰਟ 'ਚ ਜਾਣ ਨੂੰ ਤਿਆਰ ਹੋ ਗਿਆ ਸੀ ਗੁਰੂ ਰਾਮਦਾਸ ਕੋਲ ਲੈਣ ਲਈ।
ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ
ਹੈਂ,
ਚਲੋ ਆਪਾਂ ਰੈਪ ਅਪ
ਬਿਲਕੁਲ।
ਮਿਹਰਬਾਨੀ, ਕਰੋ ਕਰੋ ਕਿਰਪਾ।
ਕਰੀਏ। ਮੁਕੇਸ਼ ਹੁਣਾਂ ਦਾ ਮੈਂ ਫੋਨ ਵੀ ਆ ਰਿਹਾ ਸੀ ਤੇ ਮੈਸੇਜ ਵੀ ਆ ਰਿਹਾ ਵੀ ਕਾਲ ਕਰਦੇ ਭਾਜੀ ਥੋੜਾ
ਭਾਈ ਮੈਨੂੰ ਲਾ ਲਿਓ ਨਾਲ, ਜਦੋਂ ਮੁਕੇਸ਼ ਨਾਲ ਗੱਲ ਕਰਨੀ ਮੈਨੂੰ ਜ਼ਰੂਰ ਲਾ ਲਿਓ।
ਤੁਸੀਂ ਆਫ ਏਅਰ ਕਰ ਲਿਓ, ਕਿਉਂਕਿ ਟਾਈਮ ਆਲਰੇਡੀ ਸਾਡਾ ਕਾਫੀ ਉੱਪਰ ਹੋ ਗਿਆ ਆ ਤੇ ਉਹ ਤੁਹਾਡੇ ਨਾਲ ਮੁਕੇਸ਼ ਹੁਣਾਂ ਨਾਲ ਲੰਬੀ ਹੋ ਜਾਂਦੀ ਆ ਗੱਲ।
ਬਾਅਦ ਚ ਬਾਅਦ ਚ ਬਾਅਦ ਚ ਬਾਅਦ ਚ ਲਾਇਓ। ਹਾਂ ਹਾਂ।
ਤੇ ਮੁਕੇਸ਼ ਜੀ, ਤੁਸੀਂ ਸੁਖਦੇਵ ਭਾਜੀ ਨੂੰ ਕਰ ਲਓ, ਸਾਡਾ ਕਾਫੀ ਦੇਰ ਤੋਂ ਪ੍ਰੋਗਰਾਮ ਚੱਲ ਰਿਹਾ ਹੈ, ਇਸ ਕਰਕੇ ਥੱਕੇ ਪਏ ਆ।
<laughs>
ਤੇ ਫਿਰ ਹਾਜ਼ਰ ਹੋਵਾਂਗੇ। ਤੇ ਜਿਨ੍ਹਾਂ ਨੇ ਮਨਾਉਣੀ ਆ ਦੀਵਾਲੀ, ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ ਭਾਈ ਤੁਸੀਂ ਐਜ਼ ਏ ਹਿੰਦੂ ਤਿਉਹਾਰ, ਐਜ਼ ਏ ਮੁਸਲਮਾਨ ਤਿਉਹਾਰ, ਐਜ਼ ਏ ਕ੍ਰਿਸਚਨ ਤਿਉਹਾਰ, ਜਿਹੜਾ ਮਰਜ਼ੀ ਮਨਾਓ, ਪਰ ਸਾਂਝ ਵਾਸਤੇ ਤੁਸੀਂ ਉਹਨਾਂ ਦੇ ਨਾਲ ਸਾਂਝ ਪਾਓ ਆਪਣੇ, ਜੇ ਤੁਹਾਡੇ ਯਾਰ ਦੋਸਤ ਆ ਹਿੰਦੂ, ਪਰ ਉਹਨਾਂ ਨੂੰ ਜੇ ਤੁਸੀਂ ਗੁਰਦੁਆਰਿਆਂ 'ਚ ਲੈ ਕੇ ਆ ਰਹੇ ਹੋ ਫਿਰ ਤਾਂ ਤੁਸੀਂ ਸਿੱਖਾਂ ਦੇ ਸਿਰ ਤੇ ਮੜ੍ਹ ਰਹੇ ਹੋ ਨਾ ਸਾਰੇ ਤਿਉਹਾਰਾਂ ਨੂੰ।
ਭਾਜੀ ਇੱਕ ਪੰਕਤੀ ਜ਼ਰੂਰ ਗੁਰਬਾਣੀ ਦੀ ਪੜ੍ਹਨੀ ਚਾਹਾਂਗਾ, ਉਹਦੇ ਨਾਲ
ਜ਼ਰੂਰ।
ਜ਼ਰੂਰ ਪੜ੍ਹ ਲਓ ਭਾਜੀ।
ਸਮਾਪਤੀ ਕਰ ਦਿਓ। ਉਹ ਦੀਵੇ ਬਾਲਣ ਵਾਲਿਓ, ਗੁਰਬਾਣੀ 'ਚ ਲਿਖਿਆ ਵੀ ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ।
ਹਾਂਜੀ, ਅੰਧੇਰਾ ਬਿਨਸਿਆ।
ਜੇ ਦੀਵਾਲੀ ਸੱਚੀ ਪੱਕੀ ਦੀਵਾਲੀ ਮਨਾਉਣੀ ਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ, ਉਹਦੇ ਨਾਲ ਤੁਹਾਨੂੰ ਹਰਗੋਬਿੰਦ ਪਾਤਸ਼ਾਹ ਅੱਜ ਵੀ ਮਿਲ ਪੈਣਗੇ।
ਬਿਲਕੁਲ
ਜੀ।
ਬਿਲਕੁਲ ਜੀ।
ਜੀ।
ਜਿਹੜਾ ਉਜਾਰੋ ਦੀਪਾ ਆ ਨਾ ਸਿੱਖੀ ਦਾ, ਉਹ ਸ਼ਬਦ ਆ, ਉਹ ਗੁਰਮਤਿ ਆ।
ਹਾਂ ਹਾਂ,
ਇਹਨਾਂ ਦੀਵਿਆਂ ਨੇ ਥੋੜ੍ਹੀ ਦੇਰ ਰਹਿਣਾ।
ਉਹੀ ਦੀਵਾ ਆ। ਹਾਂ
ਆਪਾਂ ਕੱਲ੍ਹ ਪੂਰਾ ਸ਼ਬਦ ਵਿਚਾਰਿਆ ਸੀ ਕਿ ਦੀਵਾਲੀ ਕੀ ਰਾਤ ਦੀਵੇ ਬਾਲੀਅਨ।
ਹਾਂਜੀ ਹਾਂਜੀ ਹਾਂਜੀ।
ਉਹ ਸਾਰਿਆਂ ਜਿਨ੍ਹਾਂ ਨੇ ਉਹਦੇ ਬਾਰੇ ਸੁਣਨਾ ਆ, ਉਹ ਕੱਲ੍ਹ ਦਾ ਪ੍ਰੋਗਰਾਮ ਦੇਖ ਲਓ, ਉਹ 'ਚ ਪੂਰੀ ਡਿਟੇਲ ਦੇ ਵਿੱਚ ਉਹ ਸ਼ਬਦ ਵਿਚਾਰਿਆ ਗਿਆ ਸੀ ਵੀ ਅਸੀਂ ਕਿੱਧਰ ਨੂੰ ਕਿੱਧਰ ਦੀ ਗੱਲ ਕਿੱਧਰ ਨੂੰ ਲੈ ਗਏ ਆ।
ਰਘਬੀਰ ਸਿੰਘ ਜਥੇਦਾਰ ਜੀ ਕਹਿ ਰਹੇ ਆ ਕਿ ਵੀ ਪਟਾਕੇ ਨਾ ਚਲਾਓ, ਐਤਕੀ ਘਿਓ ਦੇ ਦੀਵੇ ਬਾਲੋ।
ਘਿਓ ਦੇ ਦੀਵੇ ਵਾਲੋ, ਘਿਓ ਦੇ ਦੀਵੇ ਵਾਲੋ।
ਮਤਲਬ ਰਹਿਣਾ ਅਸੀਂ ਸਰੇ ਦੇ ਪਖੰਡੀ ਆ, ਕਰਨਾ ਅਸੀਂ ਪਖੰਡੀ ਆ, ਮਤਲਬ ਸ਼ਵਲ ਭਰ ਦੇਣੀ ਆ।
ਭਾਜੀ ਉਹ ਜੇ darbar sahib ਦਾ ਹੈੱਡ ਗ੍ਰੰਥੀ ਇਹ ਗੱਲ ਕਰ ਰਿਹਾ ਤੇ ਕੌਮ ਦੀ ਹਾਲਤ ਕੀ ਹੋਊਗੀ?
ਜਦੋਂ ਗੱਲ ਕਰਦੇ ਵੀ darbar sahib ਦੇ ਹੈੱਡ ਗ੍ਰੰਥੀ ਜਾਂ ਇਹਨਾਂ ਨੂੰ ਅਕਲ ਨਹੀਂ ਆ, ਇਹਨਾਂ ਦੀ ਗੁਰਮਤਿ ਇਹਨਾਂ ਦੇ ਪੱਲੇ ਨਹੀਂ ਆ, ਫਿਰ ਲੋਕਾਂ ਨੂੰ ਲੱਗਦੀਆਂ ਮਿਰਚਾਂ।
ਹਾਂ
ਉਹ ਤੁਸੀਂ ਹੈੱਡ ਗ੍ਰੰਥੀ ਬਾਰੇ ਇਹ ਕਹਿ ਰਹੇ ਵੀ ਭਾਈ ਉਹਨੂੰ ਅਕਲ ਨਹੀਂ ਆ, ਉਹਨੇ ਇੰਨੇ ਸਾਲ ਗੁਰਬਾਣੀ ਸਿਰਫ ਉਹ ਪੈਸੇ ਕਮਾਉਣ ਲਈ ਪੜ੍ਹੀ ਆ।
ਹਾਂ